ਓ ਮੇਰੇ ਭਰਾਵੋ, ਮੈਂ ਕਿਆ ਕਰੂੰਗੀ? ਉਹ ਮੇਰੇ ਤਾਂ ਦੋਨੇ ਪਏ ਆ ਉੱਤੇ। ਉਹ ਮੇਰਾ ਬੁਢੇਪਾ ਰੋਲਤਾ ਉਹਨਾਂ ਨੇ।
ਪੁਰਾਣੀ ਰੰਜਿਸ਼ ਦੇ ਚੱਲਦਿਆਂ ਬੀਤੇ ਦਿਨ ਰਾਹੋਂ ਦੇ ਦੁੱਗਲਾ ਮੁਹੱਲਾ ਦੇ ਕੁਝ ਨੌਜਵਾਨਾਂ ਨੇ ਮਿਲ ਕੇ ਜਗਦੀਪ ਸਿੰਘ ਨਾਮ ਦੇ ਨੌਜਵਾਨ ਤੇ ਹਮਲਾ ਕਰ ਦਿੱਤਾ। ਪਹਿਲਾਂ ਉਸ ਦੀ ਕੁੱਟਮਾਰ ਕੀਤੀ, ਫਿਰ ਉਸ ਤੋਂ ਬਾਅਦ ਕਿਰਚਾਂ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਜਦੋਂ ਮ੍ਰਿਤਕ ਦਾ ਛੋਟਾ ਭਰਾ ਆਪਣੇ ਵੱਡੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਉਸ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਗੰਭੀਰ ਜ਼ਖਮੀ ਕਰ ਦਿੱਤਾ। ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ 35 ਸਾਲਾ ਜਗਦੀਪ ਸਿੰਘ ਦੀ ਮੌਤ ਹੋ ਗਈ ਅਤੇ ਗੰਭੀਰ ਜ਼ਖਮੀ ਜਗਤਾਰ ਸਿੰਘ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਇਸ ਘਟਨਾ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਨੂੰ ਅਤੇ ਉਸ ਦੀ ਮਾਂ ਜਸਵਿੰਦਰ ਕੌਰ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਪੁੱਛਗਿੱਛ ਕੀਤੀ ਜਾਵੇਗੀ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਤੇ ਕੀ ਪੂਰਾ ਮਾਮਲਾ ਕੀ ਹੈ, ਤੁਹਾਡੇ ਮੁੰਡੇ ਨਾਲ ਕੀ ਹੋਇਆ ਸੀ?
ਇਹ ਕੋਈ ਅੰਨਾ ਉਹਦੇ ਨਿਆਣਿਆਂ ਨਿਊਣਿਆਂ ਦੀ ਕੋਈ ਗੱਲਬਾਤ ਹੋਈ ਹੋਣੀ, ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਹੋਈ। ਮੇਰੇ ਕੋਲ ਤਾਂ ਡੱਬਾ ਰੋਟੀ ਦਾ ਲੈ ਕੇ ਉਧਰ ਬਾਹਰ ਜਿਹੜਾ ਆਪਣੇ ਪਲਾਟ ਆ ਨਾ ਲਿਆ ਸੀ ਸੈਣੀ ਹਸਪੀਟਲ ਦੇ ਕੋਲ, ਉੱਥੇ ਮਕਾਨ ਪਾਏ, ਉੱਥੇ ਹੀ ਰਹਿੰਦਾ ਹੁੰਦਾ ਸੀ। ਰਾਤ ਨੂੰ ਇਹ ਇੱਥੇ ਰੋਟੀ ਪਾਈ ਆ, ਰੋਟੀ ਪਾ ਕੇ ਚਲੇ ਗਿਆ, ਬਸ ਇਹਨੇ ਇੱਥੇ ਘੇਰ ਲਿਆ। ਹੋਰ ਕੋਈ ਮੈਨੂੰ ਗੱਲ ਦਾ ਨਹੀਂ ਪਤਾ ਹੈਗਾ ਕੀ ਰੰਜਿਸ਼ ਸੀ ਕੀ ਨਹੀਂ ਸੀ।
ਪੁਰਾਣਾ ਝਗੜਾ ਕभी ਹੋਇਆ ਨਾ ਤਾਂ ਦੱਸਿਆ ਉਹਨੇ ਮੁੰਡੇ ਨੇ?
ਮੁੰਡਿਆਂ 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 ਮੰਡਿਆਂ ਦਾ ਕੋਈ ਆਪਸ ਵਿੱਚ ਹੀ ਹੋਇਆ ਹੋਣਾ।
ਇਸ ਵੇਲੇ ਹਜੇ ਇਸ ਪੋਜੀਸ਼ਨ 'ਚ ਨਹੀਂ ਵੀ ਕੋਈ ਗੱਲ ਕਰ ਸਕੇ।
ਕੋਈ ਨਹੀਂ, ਕੋਈ ਨਹੀਂ। ਅੱਛਾ,
ਹਾਂ ਬਸ।
ਹੂੰ।
ਤਾਂ ਹੁਣ ਇੱਕ ਮੁੰਡਾ ਹਸਪਤਾਲ 'ਚ ਭਰਤੀ ਹੈ ਪੀਜੀਆਈ 'ਚ।
ਹਾਂ, ਚੰਡੀਗੜ੍ਹ।
ਇਹ ਦੋਨੋਂ ਵਿਆਹ ਹੋਇਆ ਸੀ?
ਹਾਂ, ਦੋਨੋਂ ਵਿਆਹੇ ਹੋਏ।
ਬੱਚੇ?
ਬੱਚੇ ਨਹੀਂ ਹੈਗੇ।
ਬੱਚੇ? ਹੁਣ ਪੁਲਿਸ ਨੇ ਮਾਮਲਾ ਦਰਜ ਕੀਤਾ, ਤੁਸੀਂ ਕੀ ਮੰਗ ਕਰਦੇ ਹੋ?
ਬੱਚੇ ਨਹੀਂ।
ਕਿੰਨੇ ਕੁ ਮੁੰਡੇ ਨੇ ਇਸ ਵਿੱਚ ਜਿਹੜੇ ਹਮਲਾ ਕੀਤਾ, ਕਿੰਨੇ ਕੁ ਮੁੰਡੇ ਇਨਵੋਲਵਮੈਂਟ ਸੀਗੇ ਇਸ ਵਿੱਚ?
ਅਸੀਂ ਮੰਗ ਹੁਣ ਪਤਾ ਨਹੀਂ ਲੱਗਦਾ, ਅਸੀਂ ਤਾਂ ਦੋ ਦੇਖੀ ਆ ਜੀ, ਦੋ ਸੀਗੇ। ਬਾਕੀ ਸਾਨੂੰ ਪਤਾ ਨਹੀਂ ਹੈਗਾ, ਅਸੀਂ ਤਾਂ ਮੌਕੇ ਤੇ ਹੋਈ ਨਹੀਂ। ਜਦੋਂ ਮੈਂ ਗਿਆ ਉਦੋਂ ਸਾਡੇ ਮੁੰਡੇ ਦੀ ਡੈਥ ਹੋਈ ਗਈ ਸੀ। ਉੱਥੇ ਬੰਦੇ ਆਪਾਂ ਕੋਲ ਖੜੇ ਸੀ, ਪਤਾ ਨਹੀਂ ਕਿੰਨਿਆਂ ਨੇ ਕੀਤਾ, ਕੀ ਕੀਤਾ, ਕੀ ਨਹੀਂ ਕੀਤਾ।
ਮੁਹੱਲੇ ਦੇ ਸੀਗੇ ਬੰਦੇ?
ਹਾਂ, ਆਲੇ ਦੁਆਲੇ ਦੇ ਸੀਗੇ, ਜਿਹੜੇ ਦੁੱਖ ਦਰਦੀ ਬੰਦੇ ਹੁੰਦੇ ਮਹੱਲੇ ਵਾਲੇ, ਜਿੱਦਾਂ ਮਤਲਬ ਦੁੱਖ ਹੋਵੇ ਕਿਸੇ ਨੂੰ, ਉਹਦਾ ਦੇਖਣਾ ਹੁੰਦਾ ਵੀ ਕੀ ਹੈ ਕੀ ਨਹੀਂ।
ਗੱਲ ਕਰਦੇ ਹਾਂਜੀ ਹਾਂਜੀ। ਤੇ ਜਿਹੜੇ ਹਮਲਾਵਰ ਸੀਗੇ, ਜਿਹੜੇ ਮਾਰਿਆ, ਉਹ ਮੁਹੱਲੇ ਦੇ ਸੀਗੇ ਪਰਿਵਾਰ?
ਹਾਂ, ਉਹ ਵੀ ਮਹੱਲੇ ਦੇ ਨਾਲ ਹੀ ਆ ਘਰ। ਬਾਬੇ ਵਡਭਾਗ ਸਿੰਘ ਦੇ ਉਹ ਜਾਂਦੇ ਆ, ਉਹਦਾ ਨਾਮ ਬਾਬੇ ਨਾਲ ਸਰਵਣ ਸਿੰਘ ਸੀਗਾ, ਉਹਦੇ ਪੋਤੇ ਆ।
ਅੱਛਾ ਜੀ।
ਹਾਂ।
ਜੀ ਸਰ, ਹਾਂਜੀ।
ਪਰਸੋਂ ਮਿਤੀ 13/3/25 ਨੂੰ ਥਾਣਾ ਰਾਹੋਂ ਅਧੀਨ ਕਸਬਾ ਰਾਹੋਂ ਦੇ ਵਿੱਚ ਸ਼ਾਮ 7:30 7:45 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ, ਜਿਸ ਸੰਬੰਧੀ ਨਿਰਮਲ ਸਿੰਘ ਪੁੱਤਰ ਨਸੀਬ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈਗਾ, ਜਿਹਦਾ ਨਾਂ ਜਗਦੀਪ ਸਿੰਘ ਹੈ ਤੇ ਦੂਜਾ ਜਗਤਾਰ ਸਿੰਘ ਹੈ। ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ, ਜਿਹੜਾ ਉਹ ਸੈਪਰੇਟ ਰਹਿੰਦਾ ਸੀ, ਉੱਥੇ ਜਾ ਰਿਹਾ ਸੀ, ਤਾਂ ਦੋ ਵਿਅਕਤੀਆਂ, ਜਿਹਦਾ ਇੱਕ ਦਾ ਨਾਂ ਸੁਦਾਗਰ ਸਿੰਘ ਹੈ, ਦੂਜੇ ਦਾ ਨਾਂ ਹਰਗੋਪਾਲ ਹੈ, ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨਾਂ ਤਕਰਾਰ ਕੀਤਾ ਤੇ ਉੱਤੇ ਆਪਣੇ ਚਾਕੂ ਤੇ ਕਿਰਚ ਨਾਲ ਵਾਰ ਕੀਤੇ। ਜੋ ਇਹ ਦੇਖਦਿਆਂ ਹੋਏ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ, ਜਿਹਦਾ ਨਾਂ ਜਗਤਾਰ ਸਿੰਘ ਹੈ, ਉਹ ਵੀ ਮੌਕੇ ਤੇ ਆ ਗਿਆ। ਤਾਂ ਇਹਨਾਂ ਦੋਨਾਂ ਹੀ ਲੜਕਿਆਂ ਨੇ ਉਹਦੇ ਤੇ ਵੀ ਵਾਰ ਕੀਤੇ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜਸਵਿੰਦਰ ਕੌਰ, ਉਹ ਮੌਕਾ ਤੇ ਆ ਗਈ ਸੀ, ਜਿਹੜੀ ਲਲਕਾਰੇ ਮਾਰਦੀ ਰਹੀ ਕਿ ਅੱਜ ਇਹਨਾਂ ਨੂੰ ਸਬਕ ਦੇ ਦਿਓ। ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰ ਵੱਲੋਂ ਜਗਦੀਪ ਸਿੰਘ ਜਿਹੜਾ, ਜਿਹਦੀ ਉਮਰ 35 ਕੁ ਸਾਲ ਹੈ, ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਸੀਗਾ ਔਰ ਜਿਹੜਾ ਦੂਜਾ ਭਾਈ ਜਗਤਾਰ ਸਿੰਘ ਹੈਗਾ, ਜਿਹੜਾ ਗਵਰਨਮੈਂਟ ਕਾਲਜ ਬੱਤੀ ਦੇ ਵਿੱਚ ਜੇਰੇ ਇਲਾਜ ਹੈ, ਸੀਰੀਅਸ ਹੈਗਾ। ਸੋ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ ਥਾਣਾ ਰਾਹੋਂ ਦੇ ਵਿੱਚ ਮੁੱਖ ਅਫਸਰ ਥਾਣਾ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਹੋਏ ਸੀਗੇ, ਜਿਹਦੇ ਵਿੱਚ ਦੋ ਭਰਾ ਮ੍ਰਿਤ ਸੁਦਾਗਰ ਸਿੰਘ, ਹਰਗੋਪਾਲ ਸਿੰਘ, ਇਹਨਾਂ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਵਜ੍ਹਾ ਰੰਜਿਸ਼ ਸੀ, ਵਜ੍ਹਾ ਰੰਜਿਸ਼ ਪਰਮਵੀਰ ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ, ਉਹਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੇ ਦੀ ਨੌਂ ਸੀਗੀ, ਉਹਨੂੰ ਜਿਹੜਾ ਆਪਣੇ ਘਰੇ ਪ੍ਰੇਮ ਜਾਲ 'ਚ ਫਸਾ ਕੇ ਰੱਖਿਆ ਹੋਇਆ ਸੀਗਾ, ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ। ਸੋ ਚਾਰਾਂ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਊਗੀ।
ਪਹਿਲੇ ਕੋਈ ਮਾਮਲੇ ਦਰਜ ਸੀ ਦੋਨੋਂ ਤੇ, ਪਤਾ ਲੱਗਿਆ?
ਦੋਨਾਂ ਚੋਂ ਜਿਹੜਾ ਹੈਗਾ ਮ੍ਰਿਤਕ ਦਾ ਭਰਾ ਜਗਤਾਰ ਸਿੰਘ ਹੈਗਾ, ਉਹ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸੁਦਾਗਰ ਸਿੰਘ ਹੈ, ਇਹਦੇ ਖਿਲਾਫ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ।
ਸਰ, ਇਸ ਝਗੜੇ ਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜੀ?
ਨਹੀਂ, ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ, ਲੇਕਿਨ ਉੱਥੇ ਕੋਈ ਲੱਗੇ ਹੋਏ ਸੀ, ਸਾਫ਼ ਰਾਤ ਦਾ ਟਾਈਮ ਹੋਣ ਕਰਕੇ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ।
ਪੇਸ਼ ਕਰ ਦਿੱਤਾ ਜੀ ਅਦਾਲਤ 'ਚ ਇਹਨਾਂ ਨੂੰ?
ਅਦਾਲਤ ਵਿੱਚ ਪੇਸ਼ ਕਰਨ ਜਾ ਰਹੇ ਹਾਂ।
ਰਿਮਾਂਡ ਵੀ ਲੈਣਾ ਸਰ?
ਰਿਮਾਂਡ ਲਵਾਂਗੇ ਜੀ।
ਹਥਿਆਰ ਮਿਲਿਆ ਜਿਸ ਤੇ ਵਾਰ ਕੀਤਾ ਕੋਈ ਮਿਲਿਆ ਕੁਝ?
ਬਿਲਕੁਲ, ਉਹ ਹਲੇ ਹਥਿਆਰ ਜਿਹੜੇ ਬਰਾਮਦ ਕਰਨੇ ਬਾਕੀ ਹੈ, ਇਸੇ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਸਰ, ਪਰਿਵਾਰ ਵੱਲੋਂ ਗਿਲਾ ਕੀਤਾ ਗਿਆ, ਕਹਿੰਦੇ ਕਿ ਮਿੱਥ ਕੇ ਹੋਇਆ ਕਿ ਵੀ ਅਚਨਚੇਤ ਹੀ ਕੋਈ?
ਇਸੇ ਕਰਕੇ 302 ਲਾਈ ਗਈ ਹੈ। ਜੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਗਿਆ ਤਾਂ ਹੀ 302 ਦਾ, ਜਾਣੀ ਕਿ ਅੱਜ ਦੀ ਜਿਹੜੀ ਹੈ 103 ਲਾਈ ਗਈ ਹੈ, ਸੋ ਇਸੇ ਕਰਕੇ ਲਾਈ ਗਈ।
ਜਿਹੜੇ ਚੰਡੀਗੜ੍ਹ ਭਰਤੀ ਹਸਪਤਾਲ 'ਚ ਬੱਤੀ 'ਚ, ਉਸ ਦੀ ਕੀ ਹਾਲਾਤ ਨੇ ਹੁਣ?
ਇਸ ਟਾਈਮ ਉਹ ਸੀਰੀਅਸ ਕੰਡੀਸ਼ਨ 'ਚ ਹੈਗਾ, ਜੇਰੇ ਇਲਾਜ ਹੈਗਾ। ਜੋ ਫਰਦਰ ਉਹਦੇ ਜੋ ਵੀ ਬਿਆਨ ਹੋਣਗੇ ਉਹਦੇ ਮੁਤਾਬਕ, ਵੈਸੇ ਤਾਂ ਪਰਚਾ ਦਰਜ ਕਰਤਾ ਗਿਆ, ਫਰਦਰ ਜੋ ਚੀਜ਼ ਹੋਏਗੀ ਉਹਦੇ ਮੁਤਾਬਕ ਅਮਲ ਚ ਲਿਆਵਾਂਗੇ।
ਇਹ ਦੋਨੋਂ ਮੁੰਡੇ ਵਿਆਹੇ ਹੋਏ ਸੀ ਕਿ ਜਿਹੜੇ ਮ੍ਰਿਤਕ ਨੇ?
ਹਾਂ, ਦੋਨੋਂ ਮੈਰਿਡ ਸੀਗੇ। ਜਿਹੜਾ ਵੱਡਾ ਮੁੰਡਾ ਜਿਹੜਾ ਮ੍ਰਿਤਕ ਹੈਗਾ, ਉਹਦੀ ਸ਼ਾਇਦ ਘਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸੀ, ਉਹ ਇਕੱਲਾ ਹੀ ਰਹਿੰਦਾ ਸੀ।
ਠੀਕ ਹੈ ਸਰ।
ਮੈਂ ਕਿਆ ਕਰੂੰਗੀ ਮੇਰੇ ਭਰਾਵੋ, ਉਹ ਮੇਰੇ ਭਰਾਵੋ, ਮੈਂ ਕਿਆ ਕਰੂੰਗੀ? ਉਹ ਮੇਰੇ ਤਾਂ ਦੋਨੇ ਪਏ ਆ ਉੱਤੇ, ਉਹ ਮੇਰਾ ਬੜੇ ਰੋਲਤਾ ਉਹਨਾਂ ਨੇ। ਉਹ ਮੈਂ ਕਿਆ ਕਰਾਂ? ਉਹ ਮੇਰੇ ਨਾਲ ਗੱਲ ਕਰ ਲੋ ਕੋਈ, ਮੇਰੇ ਤਾਂ ਮੁੰਡੇ ਬੈਠੇ ਆ। ਉਹ ਮੇਰੇ ਤਾਂ ਮੁੰਡੇ ਆ ਰੱਬਾ, ਉਹ ਗਰੀਬ ਦਾ ਘਰ ਹੈ ਤਾਂ ਮੇਰਾ ਰੱਬਾ, ਉਹ ਗਰੀਬ ਦਾ ਘਰ ਤੋੜਿਆ। ਉਹ ਮੇਰਾ ਤਾਂ ਮੁੰਡਾ ਜੀ ਜੋਗਾ ਹੀ ਨਾ, ਉਹ ਮੇਰੇ ਰੱਬਾ ਦਾ ਦਿਹਾੜੀ ਆਂਦੀ। ਮੇਰੇ ਰੱਬਾ।